ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ। ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦੇ ਉਪਲਕਸ਼ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਇਸ ਬਲਾਚੌਰ ਨਗਰ ਵਿੱਚ ਸਾਰੇ ਹੀ ਮੰਦਰਾਂ ਵੱਲੋਂ ਮਿਲ ਕੇ ਕੱਢੀ ਜਾ ਰਹੀ ਹੈ, ਜੋ ਕਿ ਮਿਤੀ 15 ਅਗਸਤ 2025 ਨੂੰ ਬਾਅਦ ਦੁਪਹਿਰ 3 ਵਜੇ ਸ਼ੁਰੂ ਹੋਵੇਗੀ। ਔਰ ਇਹ ਜੋ ਯਾਤਰਾ ਹੈ, ਗਹੋਣ ਬ੍ਰਹਮਚਾਰੀ ਮੰਦਰ ਤੋਂ ਸ਼ੁਰੂ ਹੋ ਕੇ ਔਰ ਇਹਦਾ ਜੋ ਸਮਾਪਨ ਹੈ, ਬਾਬਾ ਵਿਸ਼ਵਕਰਮਾ ਮੰਦਿਰ ਵਿੱਚ ਹੋਣ ਵਾਲਾ ਹੈ। ਇਸ ਦੇ ਵਿੱਚ ਇਲਾਕੇ ਦੇ ਸਾਰੇ ਜੋ ਸੰਤ ਮਹਾਤਮਾ ਹੈ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਉਹ ਵੀ ਇਸ ਵਿੱਚ ਭਾਗ ਲੈਣ। ਜਿੱਥੇ ਇਹ ਜਿਹੜੀ ਯਾਤਰਾ ਹੈ ਇੱਕ ਅਧਿਆਤਮਿਕ ਸੰਦੇਸ਼ ਦਿੰਦੀ ਹੈ, ਉੱਥੇ ਇੱਕ ਸਮਾਜਿਕ ਸਮਰਸਤਾ ਦਾ ਸੰਦੇਸ਼ ਵੀ ਦਿੱਤਾ ਜਾਂਦਾ ਹੈ ਕਿ ਸਭ ਨੂੰ ਨਾਲ ਲੈ ਕੇ ਹਰ ਵਰਗ ਦੇ ਲੋਕ ਇਸ ਵਿੱਚ ਭਾਗ ਲੈਣ ਵਾਲੇ ਨੇ ਔਰ ਜਿੰਨੀਆਂ ਵੀ ਇੱਥੇ ਰਾਜਨੀਤਿਕ ਪਾਰਟੀਆਂ, ਸਭ ਪਾਰਟੀਆਂ ਦੇ ਲੋਕ ਲੈਣ ਵਾਲੇ ਨੇ। ਮਤਲਬ ਜਾਤੀ ਔਰ ਪਾਰਟੀ ਤੋਂ ਉੱਪਰ ਉੱਠ ਕੇ ਸਨਾਤਨ ਦੇ ਲਈ ਸਾਰੇ ਮਿਲ ਕੇ ਚੱਲਣ ਦਾ ਜਿਹੜਾ ਇੱਕ ਉਪਰਾਲਾ ਹੈ, ਇਹ ਬਲਾਚੌਰ ਸਨਾਤਨ ਧਰਮ ਸਭਾ ਵੱਲੋਂ ਕੀਤਾ ਜਾ ਰਿਹਾ ਹੈ। ਉਸ ਦੇ ਤਹਿਤ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਜਿਹੜੀ ਇਹ ਸ਼ੋਭਾ ਯਾਤਰਾ ਹੈ, ਇਸ ਦੀ ਜਿਹੜੀ ਅਗਵਾਈ ਹੈ, ਜੋ ਡੇਰਾ ਬੌੜੀ ਸਾਹਿਬ ਬਾਬਾ ਸਰਵਨਦਾਸ ਜੀ ਡੇਰਾ ਹੈ, ਉੱਥੇ ਜੋ ਗੱਦੀ ਆਸੀਨ ਸਵਾਮੀ ਦਿਆਲਦਾਸ ਜੀ ਨੇ, ਉਹਨਾਂ ਦੀ ਦੇਖ ਰੇਖ ਵਿੱਚ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇਹ ਯਾਤਰਾ ਚੱਲਣੀ ਹੈ। ਇਸ ਯਾਤਰਾ 'ਚ ਵਿਸ਼ੇਸ਼ ਰੂਪ ਤੇ 108 ਭੈਣਾਂ ਕਲਸ਼ ਲੈ ਕੇ ਚੱਲਣ ਵਾਲੀਆਂ ਨੇ ਔਰ ਇਸੀ ਤਰ੍ਹਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਔਰ ਰਾਧਾ ਜੀ ਦੇ ਰੂਪ ਵਿੱਚ ਵੀ 108 ਬੱਚੇ ਨੇ ਭਾਗ ਲੈਣ ਵਾਲੇ ਨੇ। ਇਸ ਕਰਕੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਯਾਤਰਾ ਵਿੱਚ ਹੁੰਮ ਹੁਮਾ ਕੇ ਪਹੁੰਚੋ ਅਤੇ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਕ੍ਰਿਸ਼ਨਾ।